ਮੈਂ ਆ ਜ਼ਿੰਦਗੀ ਵੇਖਣੀ ਸੀ ਇੱਕ ਧੀਆਂ ਹੋ ਗਈਆਂ, ਮੈਂ ਦਰ ਦਰ ਤੇ ਅੱਜ ਵੀ ਧੱਕੇ ਖਾਂਦੀ ਫਿਰਦੀ ਹਾਂ। ਉਸ ਬੰਦੇ ਨੂੰ ਅੱਜ ਵੀ ਤਰਸ ਨਹੀਂ ਆਇਆ। 3 ਮਹੀਨੇ ਸੈਦੇ ਵਾਲਾ ਗੁਰੂ ਘਰ ਪੈਂਦਾ, ਅਸੀਂ ਉੱਥੇ ਰੋਟੀ ਖਾਧੀ। ਜੇ ਅਸੀਂ ਸਵੇਰੇ ਵਗ ਜਾਂਦੇ, ਦੁਪਹਿਰੇ ਵਗ ਜਾਂਦੇ, ਸ਼ਾਮ ਦੀ ਵੀ ਖਾ ਜਾਂਦੇ।
ਅੱਛਾ। ਹੂੰ।
ਦੂਜੀ ਬੇਟੀ ਨਾ ਦੁੱਧ ਪੀਂਦੀ ਸੀ ਨਿੱਪਲ 'ਚ, ਉਹਨੂੰ ਕੱਚੀ ਲੱਸੀ ਕਰ ਕਰਕੇ ਦੁੱਧ ਪਿਆਇਆ।
ਹੂੰ।
ਉਹ ਦਿਨ ਮੈਂ ਕਿਤੇ ਨਹੀਂ ਭੁੱਲ ਸਕਦੀ। ਅਸੀਂ 6 ਭੈਣਾਂ, 2 ਭਰਾ ਨੇ।
ਹੂੰ।
ਇੱਕ ਭੈਣ ਦੀ ਡੈਥ ਹੋਈ ਹੈ। ਉਹਦੇ ਬਾਅਦ ਦੇ ਵਿੱਚ ਜੀ ਮੰਮਾ ਡੈਡੀ ਦਾ ਡਿਵੋਰਸ ਹੋ ਗਿਆ।
ਕੀ ਕਾਰਨ ਸੀਗਾ? ਦਾਰੂ ਹੀ ਸੀ? ਕੀ ਕਾਰਨ?
ਦਾਰੂ ਕਾਰਨ। ਮੇਰੇ ਕੋਲੇ ਪਾਪਾ ਵੀ ਆਉਂਦੇ ਆ, ਮੰਮਾ ਵੀ ਆਉਂਦੇ ਆ।
ਆਪਸ 'ਚ ਨਹੀਂ ਬੋਲਦੇ?
ਆਪਸ 'ਚ ਨਹੀਂ ਬੋਲਦੇ।
ਕਦੇ ਤੁਹਾਡੇ ਦੂਸਰੇ ਫਾਦਰ ਸਾਹਿਬ ਨੇ ਤਾਂ ਨਹੀਂ ਤੁਹਾਨੂੰ ਮਤਲਬ ਤੰਗ ਪਰੇਸ਼ਾਨ ਕੀਤਾ?
ਨਹੀਂ, ਮੈਨੂੰ ਤਿੰਨੋਂ ਬਹੁਤ ਪਿਆਰ ਕਰਦੇ। ਮੇਰੇ ਪਹਿਲਾਂ ਵਾਲੇ ਪਾਪਾ ਵੀ, ਇਹ ਪਾਪਾ ਵੀ, ਮੰਮਾ ਵੀ ਬਹੁਤ ਪਿਆਰ ਕਰਦੇ ਆ।
ਹੂੰ।
ਥੋੜਾ ਟਾਈਮ ਹੀ ਮੇਰੀ ਮੈਰਿਜ ਲਾਈਫ ਸੈੱਟ ਰਹੀ ਆ। ਮਹੀਨੇ ਕੁ ਬਾਅਦ ਹੀ ਥੋੜਾ ਵੀ ਗਲਤ ਜੀ ਹੋ ਗਿਆ ਸੀਗਾ ਮੇਰੇ ਨਾਲ।
ਗਲਤ ਕੀ?
ਗਲਤ ਇਦਾਂ ਹੀ ਵੀ ਮੰਮਾ ਦੇ ਕਿਸੇ ਹੋਰ ਨਾਲ ਤੇ ਵੀ ਮੰਮਾ ਜੇ ਕੋਈ ਗੱਲ ਕਰਨੀ ਵੀ ਬਾਹਰ-ਬਾਹਰ ਰੱਖੋ, ਇਹ ਘਰੇ ਨਹੀਂ ਚੰਗਾ ਲੱਗਦਾ।
ਅੱਛਾ, ਉਹ ਸ਼ਖਸ ਘਰੇ ਆਉਂਦਾ ਸੀ
ਫਿਰ ਲੜਾਈਆਂ ਸ਼ੁਰੂ ਹੋ ਗਈਆਂ। ਜਦੋਂ ਮੈਂ ਇਸ ਗੱਲ ਤੋਂ ਮੰਮਾ ਨੂੰ ਮਨਾ ਕਰਦੀ ਸੀਗੀ।
ਤੇ ਤੁਹਾਡੇ ਹਸਬੰਡ ਨਹੀਂ ਰੋਕਦੇ ਸੀ ਉਹਨਾਂ ਨੂੰ?
ਮੇਰੇ ਹਸਬੰਡ ਬਹੁਤ ਭਗਤ ਬੰਦੇ ਆ ਜੀ।
ਹੂੰ।
ਉਹ ਕੁਛ ਵੀ ਨਹੀਂ, ਅੱਜ ਤੱਕ ਵੀ ਕੁਛ ਨਹੀਂ ਬੋਲਦੇ। ਮੇਰੀ ਸੱਸ ਨੇ ਕਿਤੇ ਮੱਥੇ ਤੇ ਔੜੀ ਨਹੀਂ ਪਾਈ ਵੀ ਇਹਦੇ ਧੀ ਹੋ ਗਈ। ਉਹ ਜੇ ਕੋਈ ਕਹਿ ਵੀ ਦਿੰਦਾ ਸੀ ਨਾ, ਜੱਸੀ ਤੇਰੇ ਕੋਲ ਇੱਕ ਪੋਤੀ ਫੇਰ ਹੋਊਗੀ, ਕਹਿੰਦੀ ਐ ਨਾ ਕਹੋ, ਕਹਿੰਦੀ ਫਿਰ ਕੀ ਹੁੰਦਾ, ਰੱਬ ਦੀ ਦੇਣ ਹੈ ਕਹਿੰਦੀ।
ਹੂੰ। ਹੂੰ। ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਮੰਦਾ ਹੀ ਕੁਛ ਨਹੀਂ ਸੀ।
ਖਾਣ ਲਈ ਮਤਲਬ ਬੱਚੇ ਆ ਘਰ 'ਚ,
ਬੱਚਿਆਂ ਨੂੰ ਬਸ ਸਮਝਾ ਦਿੰਦੀ ਸੀਗੀ, ਬਸ ਇਕੱਲੀ ਰੋਟੀ ਹੈ। ਮੇਰੇ ਹਸਬੰਡ ਤਾਂ 10 ਰੁਪਏ ਉਧਾਰੇ ਨਹੀਂ ਕਿਸੇ ਤੋਂ ਮੰਗ ਸਕਦੇ। ਸੱਚ ਕਹਿ ਰਹੀ ਹਾਂ ਵੀ ਮੈਨੂੰ ਜ਼ਿੰਦਗੀ ਦੇ ਵਿੱਚ ਉਹਦੇ ਵਰਗਾ ਆਸਾਨ ਕਿਤੇ ਵੀ ਨਹੀਂ ਮਿਲਣਾ, ਜੇ ਮੈਂ ਛੱਡ ਵੀ ਦਿੰਦੀ।
ਤੇ ਲੋਕ ਤਾਂ ਨਹੀਂ ਗੱਲਾਂ ਕਰਦੇ ਸੀ ਕਿ ਤਿੰਨ ਧੀਆਂ ਹੋ ਗਈਆਂ?
ਲੋਕ ਬਹੁਤ ਬੋਲਦੇ ਸੀਗੇ ਵੀ ਫੇਰ ਕੁੜੀ ਹੋ ਗਈ, ਰੱਬ ਮੁੰਡਾ ਦੇ ਦਿੰਦਾ।
ਹੂੰ। ਹੂੰ।
ਜਦੋਂ ਮੈਨੂੰ ਕੋਈ ਐਦਾਂ ਗੱਲ ਕਹਿ ਦਿੰਦਾ ਨਾ, ਖੁਦ ਡਾਕਟਰ ਵੀ ਕਹਿੰਦੇ ਸੀ ਜਿੱਥੇ ਮੇਰੀ ਡਿਲੀਵਰੀ ਹੋਈ ਸੀ ਵੀ ਇਹਨੂੰ ਗੋਦ ਦੇ ਦੇ। ਬਹੁਤ ਜ਼ੋਰ ਲਾਇਆ, 5-6 ਦਿਨਾਂ ਦੀ ਵੀ ਹੋ ਗਈ ਸੀ ਮੇਰੀ ਬੇਟੀ, ਫਿਰ ਵੀ ਮੈਨੂੰ ਕਿਹਾ ਗਿਆ ਵੀ ਤੂੰ ਗੋਦ ਦੇ ਦੇ ਇਹਨੂੰ। ਮੇਰੇ ਹਸਬੰਡ ਵੀ ਕਹਿੰਦੇ ਸੋਚ ਲੈ, ਦੇਣੀਆਂ ਦੇ ਦੇ।
ਹੂੰ।
ਮੈਂ ਕਿਹਾ ਜੀ ਤੁਹਾਡਾ ਜਿਗਰਾ ਹੋ ਸਕਦਾ, ਮੇਰਾ ਨਹੀਂ। ਬਿਲਕੁਲ ਇੰਨਾ ਜ਼ਿਆਦਾ ਗੰਦ ਪਿਆ, ਮੈਥੋਂ ਦੇਖਿਆ ਨਹੀਂ ਗਿਆ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਨਹੀਂ ਮਨ ਲੱਗਦਾ ਜੀ ਇੱਥੇ, ਮੈਨੂੰ ਉੱਥੇ ਹੀ ਲੈ ਜਾਓ।
ਹੂੰ।
ਕੁਛ ਨਹੀਂ ਹੁੰਦਾ, ਡਿੱਗਣਾ ਹੋਊਗਾ ਘਰ ਡਿੱਗ ਜੂਗਾ, ਅਸੀਂ ਉੱਥੇ ਹੀ ਸਾਡੀ ਜ਼ਿੰਦਗੀ ਵਧੀਆ। ਕਮ ਸੇ ਕਮ ਮੈਂ ਉਰੋਂ ਦੇਖ ਦੇਖ ਕੇ ਰੋਜ਼ ਰੋਜ਼ ਮਰਨ ਨਾਲੋਂ ਤਾਂ ਇੱਕ ਵਾਰੀ ਮਰ ਜੂੰਗੀ ਨਾ ਚੰਗਾ। 3 ਲੱਖ ਦੇ ਵਿੱਚ ਅਸੀਂ ਆਪਦਾ ਘਰ ਦੇ ਬੈਠੇ ਹਾਂ ਵੀ ਸਾਡਾ ਖਹਿੜਾ ਛੁੱਟ ਜੇ ਥਾਣੇ ਕਚਹਿਰੀਆਂ ਤੋਂ, ਕਿਉਂਕਿ ਠੰਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਮੋਟਰਸਾਈਕਲ ਤੇ ਬਹੁਤ ਔਖਾ ਸੀ।
ਹੂੰ।
ਕੋਰਟ ਕਚਹਿਰੀਆਂ ਦੇ ਵਿੱਚ ਜਦੋਂ ਵਕੀਲ ਪੈਸੇ ਮੰਗਦਾ ਸੀਗਾ, ਮੇਰੇ ਕੋਲੇ ਦੇਣ ਨੂੰ ਵੀ ਨਹੀਂ ਹੁੰਦੇ ਸੀਗੇ। ਮੈਂ ਫੇਰ ਫੋਨ ਮਾਰਦੀ ਵੀ ਵੀਰੇ ਮੈਨੂੰ ਪੈਸੇ ਚਾਹੀਦੇ ਆ, ਉਹ ਫੇਰ ਬਜਰਾ ਦਿੰਦਾ।
ਹੂੰ।
ਹੁਣ ਤੱਕ ਮੈਨੂੰ ਆਟਾ ਪਹੁੰਚਾਉਂਦਾ, ਚੱਕੀ ਆ ਉਹਨਾਂ ਦੇ ਆਟੇ ਦੀ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਤੁਹਾਡੀ ਮੁਲਾਕਾਤ ਇੱਕ ਖਾਸ ਸ਼ਖਸੀਅਤ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਵੇਖੀਆਂ ਹੋਣਗੀਆਂ ਤੇ ਅੱਜ ਇੱਥੇ ਉਹਨਾਂ ਦੀ ਸੋਸ਼ਲ ਮੀਡੀਆ ਦੀ ਜ਼ਿੰਦਗੀ ਨੂੰ ਲੈ ਕੇ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਉਹਨਾਂ ਨੇ ਜੀਵਨ ਦੇ ਵਿੱਚ ਕਿਹੜਾ ਸੰਘਰਸ਼ ਵੇਖਿਆ ਨੇ, ਕੀ ਕੁਝ ਹੰਢਾ ਕੇ ਇੱਥੇ ਪਹੁੰਚੇ ਨੇ, ਇਸੇ ਬਾਬਤ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ। ਜੀ, ਸਿਹਤਾਂ ਦੱਸੋ ਕਿਵੇਂ ਆ ਤੁਹਾਡੀਆਂ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ। ਜ਼ਿੰਦਗੀ ਕਿੱਦਾਂ ਦੀ ਚੱਲਦੀ ਪਈ?
ਵਧੀਆ ਜੀ।
ਤੇ ਜੇਕਰ ਤੁਹਾਡੀ ਪਿਛਲੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਬਚਪਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਹੰਢਾ ਕੇ ਆਏ ਹੋ?
ਬਹੁਤ ਕੁਛ ਹੰਢਾਇਆ ਜੀ, ਬਹੁਤ ਕੁਛ ਦੇਖਣ ਨੂੰ ਵੀ ਮਿਲਿਆ।
ਹੂੰ
ਆਪਦਿਆਂ ਦਾ ਪਤਾ ਲੱਗ ਰਿਹਾ ਜੀ ਪਰਖ ਵੀ ਕਿਹੜੇ ਆਪਦੇ ਨੇ, ਕਿਹੜੇ ਬੇਗਾਨੇ ਨੇ, ਉਹ ਦੇਖੀ ਜਾ ਰਹੇ ਆ ਜੀ।
ਹੂੰ ਹੂੰ ਜੀ, ਬਚਪਨ ਦੇ ਵਿੱਚ ਕਿੱਦਾਂ ਦੀ ਜ਼ਿੰਦਗੀ ਸੀ?
ਬਚਪਨ 'ਚ ਜੀ ਬਹੁਤ ਵਧੀਆ ਰਹੀ।
ਹੂੰ
ਮੇਰੇ ਪਾਪਾ ਬਹੁਤ ਜ਼ਿਆਦਾ ਦਾਰੂ ਪੀਂਦੇ ਸੀਗੇ।
ਅੱਛਾ।
ਅਸੀਂ 6 ਭੈਣਾਂ, 2 ਭਰਾ ਨੇ, ਇੱਕ ਭੈਣ ਦੀ ਡੈਥ ਹੋਈ ਹੈ।
ਹੂੰ ਹੂੰ
ਉਹਦੇ ਬਾਅਦ ਦੇ ਵਿੱਚ ਜੀ ਮੰਮਾ ਡੈਡੀ ਦਾ ਡਿਵੋਰਸ ਹੋ ਗਿਆ।
ਹੂੰ ਕੀ ਕਾਰਨ ਸੀਗਾ? ਦਾਰੂ ਸੀ ਕੀ ਕਾਰਨ?
ਦਾਰੂ ਕਾਰਨ।
ਹੂੰ
ਮੰਮਾ ਨੂੰ ਕੁੱਟਦੇ ਮਾਰਦੇ ਸੀਗੇ।
ਜੀ।
ਤੇ ਜਦੋਂ ਡਿਵੋਰਸ ਹੋ ਗਿਆ ਮੰਮਾ ਡੈਡੀ ਦਾ, ਪਾਪਾ ਨੇ ਦਾਰੂ ਪੀਣੀ ਵੀ ਛੱਡਤੀ
ਅੱਛਾ,
ਤੇ ਹੁਣ ਬਹੁਤ ਸਹੀ ਨੇ।
ਤੁਹਾਡੇ ਨਾਲ ਮਿਲਦੇ ਵਰਤਦੇ ਨੇ?
ਹਾਂਜੀ, ਮੇਰੇ ਕੋਲੇ ਪਾਪਾ ਵੀ ਆਉਂਦੇ ਆ, ਮੰਮਾ ਵੀ ਆਉਂਦੇ ਆ।
ਆਪਸ 'ਚ ਨਹੀਂ ਬੋਲਦੇ?
ਆਪਸ 'ਚ ਨਹੀਂ ਬੋਲਦੇ।
ਹੂੰ
ਹਾਂ, ਕਿਤੇ ਕੋਈ ਫੈਮਿਲੀ ਨੂੰ ਬੱਚਿਆਂ ਨੂੰ ਲੈ ਕੇ ਗੱਲ ਹੁੰਦੀ ਆ ਤਾਂ ਜ਼ਰੂਰ ਗੱਲ ਕਰਦੇ ਨੇ, ਪਰ ਕੋਈ ਗੱਲ ਨਹੀਂ।
ਹੂੰ ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ ਦਾਰੂ ਪੀਂਦੇ ਸੀ ਤੇ ਤੁਹਾਡੀ ਮੰਮਾ ਨੂੰ ਕੁੱਟਦੇ ਵੀ ਹੁੰਦੇ ਸੀਗੇ, ਤੇ ਉਸ ਵੇਲੇ ਘਰ ਦਾ ਕੀ ਮਾਹੌਲ ਹੁੰਦਾ ਸੀ?
ਹਾਂਜੀ,
ਕਿਉਂਕਿ ਘਰ ਦਾ ਮੋਢੀ ਇਹੋ ਜਿਹੇ ਕੰਮ ਕਰਦਾ ਸੀ।
ਬਹੁਤ ਬੁਰਾ ਹਾਲ ਸੀਗਾ ਜੀ ਉਸ ਟਾਈਮ, ਬਹੁਤ ਬੁਰੇ ਹਾਲਾਤ ਸੀ।
ਹੂੰ
ਮੰਮਾ ਨਾਨਕਿਆਂ ਤੋਂ ਪੈਸੇ ਲੈ ਕੇ ਆਉਂਦੀ ਸੀਗੀ ਤੇ ਫਿਰ ਸਾਨੂੰ ਲਿਆ ਕੇ ਰਾਸ਼ਨ ਪਾਣੀ ਖਵਾਉਂਦੀ ਸੀਗੀ।
ਹੂੰ
ਉਸ ਟਾਈਮ ਵੀ ਕਾਫੀ, ਤੁਹਾਨੂੰ ਪਤਾ ਹੀ ਆ ਵੀ ਉਸ ਟਾਈਮ ਤਾਂ ਹੈਗੇ ਸੀਗੇ ਇੱਕ ਦੂਜੇ ਦਾ ਸਾਥ ਦੇਣ ਵਾਲੇ, ਪਿੰਡ ਵਾਲੇ ਵੀ ਦੇ ਦਿੰਦੇ ਹੁੰਦੇ ਸੀਗੇ ਥੋੜੀ ਮਦਦ ਕਰ, ਫਿਰ ਕਿੰਨਾ ਕੁ ਚਿਰ ਅਗਲਾ ਕੋਈ ਮਦਦ ਕਰੂਗਾ ਜੀ।
ਹੂੰ ਬਿਲਕੁਲ।
ਫਿਰ ਮੰਮਾ ਉਸ ਤੋਂ ਬਾਅਦ ਤਲਾਕ ਦੇ ਕੇ ਨਾਨਕੇ ਰਹਿਣ ਲੱਗ ਗਏ ਸੀਗੇ।
ਤੇ ਉਸ ਵੇਲੇ ਨਹੀਂ ਔਖਾ ਹੋਇਆ? ਕਿਉਂਕਿ ਪੇਕਿਆਂ ਦੇ ਘਰ ਦੇ ਵਿੱਚ ਰਹਿਣਾ ਹੀ ਬੜਾ ਔਖਾ ਹੋ ਜਾਂਦਾ ਵਿਆਹ ਤੋਂ ਬਾਅਦ।
ਔਖਾ ਤਾਂ ਬਹੁਤ ਹੁੰਦਾ ਹੀ।
ਹੂੰ
ਫਿਰ ਮੰਮਾ ਨੂੰ ਜਦੋਂ ਉੱਥੋਂ ਵੀ ਸੁਣਨ ਨੂੰ ਮਿਲਿਆ ਜੀ, ਫਿਰ ਮੰਮਾ ਦੀ ਦੂਜੀ ਮੈਰਿਜ ਕਰਵਾਈ।
ਹੂੰ ਕੀ ਸੁਣਾਉਂਦੇ ਸੀਗੇ?
ਆਹੀ ਵੀ ਤੂੰ ਰਹਿ ਉੱਥੇ,
ਅੱਛਾ।
ਉੱਥੇ ਹੀ ਰਹਿ ਵੀ ਤੂੰ ਆਪਦੇ ਬੱਚਿਆਂ ਵੱਲ ਜ਼ਿੰਦਗੀ ਕੱਢ ਵੇਖ।
ਭਰਾ ਭਰਜਾਈਆਂ ਕਹਿੰਦੇ ਸੀ ਜਾਂ ਆਪਦੀ ਮਾਂ ਪਿਓ ਕਹਿਣ ਲੱਗ ਪਏ ਸੀ?
ਉਹੀ ਕਹਿੰਦੇ ਸੀਗੇ। ਉਸ ਟਾਈਮ ਮੈਂ ਪਾਪਾ ਕੋਲੇ ਸੀ, ਮੰਮਾ ਉੱਥੇ ਸੀਗੇ।
ਓਕੇ।
ਇਹ ਤੋਂ ਬਾਅਦ ਚ ਮੰਮਾ ਦੀ ਜਦੋਂ ਮੈਰਿਜ ਹੋ ਗਈ, ਫਿਰ ਮੈਨੂੰ ਲੈ ਕੇ ਆਏ ਸੀਗੇ।
ਹੂੰ। ਅੱਛਾ।
ਹਾਂਜੀ, ਫਿਰ ਮੈਂ ਆਪੇ ਆ ਗਈ ਸੀਗੀ ਉਹਨਾਂ ਕੋਲੇ, ਮੇਰੇ ਨਾਲ ਗੱਲ ਹੋਣ ਲੱਗ ਪਈ ਸੀਗੀ ਤੇ ਫਿਰ ਮੈਂ ਉਹਨਾਂ ਕੋਲੇ ਆ ਗਈ ਸੀ।
ਹੂੰ। ਓਕੇ, ਤੇ ਕਦੇ ਤੁਹਾਡੇ ਦੂਸਰੇ ਫਾਦਰ ਸਾਹਿਬ ਨੇ ਤਾਂ ਨਹੀਂ ਤੁਹਾਨੂੰ ਮਤਲਬ ਤੰਗ ਪਰੇਸ਼ਾਨ ਕੀਤਾ?
ਨਹੀਂ,
ਹੂੰ।
ਮੈਨੂੰ ਤਿੰਨੋਂ ਬਹੁਤ ਪਿਆਰ ਕਰਦੇ, ਮੇਰੇ ਪਹਿਲਾਂ ਵਾਲੇ ਪਾਪਾ ਵੀ, ਇਹ ਪਾਪਾ ਵੀ, ਮੰਮਾ ਵੀ ਬਹੁਤ ਪਿਆਰ ਕਰਦੇ ਆ।
ਹੂੰ। ਓਕੇ,
ਹਾਂਜੀ।
ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੇਰੀ ਮੈਰਿਜ ਹੋ ਗਈ
ਹੂੰ।
2016 ਦੇ ਵਿੱਚ।
ਓਕੇ।
ਜੀ।
ਤੇ ਫਿਰ ਉਸ ਤੋਂ ਬਾਅਦ ਦੀ ਲਾਈਫ, ਵਿਆਹ ਤੋਂ ਬਾਅਦ ਦੀ?
ਬਾਅਦ ਤੋਂ ਹੀ ਥੋੜਾ ਟਾਈਮ ਹੀ ਮੇਰੀ ਮੈਰਿਜ ਲਾਈਫ ਸੈੱਟ ਰਹੀ ਹੈ। ਮਹੀਨੇ ਕੁ ਬਾਅਦ ਹੀ ਥੋੜਾ ਵੀ ਗਲਤ ਜੀ ਹੋ ਗਿਆ ਸੀਗਾ ਮੇਰੇ ਨਾਲ।
ਗਲਤ ਕੀ?
ਗਲਤ ਇਦਾਂ ਹੀ ਵੀ ਮੰਮਾ ਦੇ ਕਿਸੇ ਹੋਰ ਨਾਲ ਰਿਲੇਸ਼ਨ ਸੀਗੇ, ਸੱਸ ਦੇ ਮੇਰੇ।
ਤੁਹਾਡੀ ਸੱਸ ਮਾਂ ਦੇ?
ਹਾਂਜੀ,
ਓਕੇ।
ਉਹਨਾਂ ਦੇ ਰਿਲੇਸ਼ਨ ਕਰਕੇ ਹੀ ਮੈਂ ਉਹਨਾਂ ਨੂੰ ਕਹਿੰਦੀ ਸੀ ਵੀ ਮੰਮਾ ਜੇ ਕੋਈ ਗੱਲ ਕਰਨੀ ਹੈ ਵੀ ਬਾਹਰ-ਬਾਹਰ ਰੱਖੋ, ਵੀ ਘਰੇ ਨਹੀਂ ਚੰਗਾ ਲੱਗਦਾ।
ਹੂੰ। ਅੱਛਾ, ਉਹ ਸ਼ਖਸ ਘਰੇ ਆਉਂਦਾ ਸੀ?
ਹਾਂਜੀ, ਉਹ ਘਰੇ ਰਹਿੰਦੇ, ਹੁਣ ਤੱਕ ਵੀ ਘਰ ਦਾ ਹੀ ਵਿੱਚ ਹੀ ਆਈ।
ਹੂੰ।
ਨਾਲੇ ਉਹਨਾਂ ਦੀ ਡੈਥ ਹੋ ਗਈ।
ਕਿਹਨਾਂ ਦੀ?
ਮੇਰੀ ਸਾਸੂ ਮਾਂ ਦੀ।
ਓਕੇ, ਉਹਨਾਂ ਦੇ ਜਾਣ ਤੋਂ ਬਾਅਦ ਵੀ ਤੁਹਾਡੇ ਘਰ 'ਚ ਰਹਿੰਦੇ ਨੇ?
ਹਾਂਜੀ।
ਤੇ ਤੁਹਾਡੇ ਨਾਲ ਗਲਤ ਕੀ ਹੋਇਆ?
ਮੇਰੇ ਨਾਲ ਗਲਤ ਇਦਾਂ ਹੀ ਹੋਇਆ ਜੀ, ਬਸ ਮੈਂ ਮੰਮਾ ਨੂੰ ਕਹਿੰਦੀ ਸੀਗੀ ਵੀ ਮੰਮਾ ਜੀ ਤੁਸੀਂ ਇਹਨੂੰ ਛੱਡ ਦਿਓ, ਉਹ ਕਹਿੰਦੀ ਨਹੀਂ ਮੈਂ ਇਹਨੂੰ ਛੱਡ ਸਕਦੀ।
ਹੂੰ। ਹੂੰ।
ਮੇਰੇ ਨਾਲ ਗਲਤ ਇਹੀ ਹੋ ਗਿਆ ਵੀ ਫਿਰ ਲੜਾਈਆਂ ਸ਼ੁਰੂ ਹੋ ਗਈਆਂ ਜਦੋਂ ਮੈਂ ਇਸ ਗੱਲ ਤੋਂ ਮੰਮਾ ਨੂੰ ਮਨਾ ਕਰਦੀ ਸੀਗੀ।
ਹੂੰ। ਤੇ ਤੁਹਾਡੇ ਹਸਬੰਡ ਨਹੀਂ ਰੋਕਦੇ ਸੀ ਉਹਨਾਂ ਨੂੰ?
ਮੇਰੇ ਹਸਬੰਡ ਬਹੁਤ ਭਗਤ ਬੰਦੇ ਆ ਜੀ, ਉਹ ਕੁਛ ਵੀ ਨਹੀਂ, ਅੱਜ ਤੱਕ ਵੀ ਕੁਛ ਨਹੀਂ ਬੋਲਦੇ।
ਹੂੰ। ਓਕੇ।
ਉਹਨਾਂ ਨੂੰ ਮੈਂ ਬਹੁਤ ਕਿਹਾ ਵੀ ਆਪਦੇ ਹੱਕ ਲਈ ਵੀ ਲੜੋ।
ਹੂੰ।
ਉਹਨਾਂ ਦੀ ਡੈਥ ਹੋ ਗਈ ਜਦੋਂ, ਭੋਗ ਤੋਂ ਬਾਅਦ ਹੀ ਸਾਡੇ ਤੇ ਕੋਰਟ ਕੇਸ ਕਰ ਦਿੱਤੇ
ਹੂੰ। ਓਕੇ।
ਵੀ ਇਹਨਾਂ ਨੇ ਧੋਖੇ ਨਾਲ ਰਜਿਸਟਰੀ ਆਪਦੇ ਨਾਂ ਕਰਵਾਈ ਆ।
ਹੂੰ।
ਮੇਰਾ ਚੈੱਕ ਸੀਗਾ ਉਹਨਾਂ ਕੋਲੇ ਹੀ, ਉਹਨਾਂ ਨੇ 2,60,000 ਦਾ ਭਰ ਕੇ ਲਾ ਦਿੱਤਾ।
ਹੂੰ।
ਅਸੀਂ ਜਮੀ ਰੁਲ ਗਏ।
ਤੇ ਤੁਹਾਡੇ ਸਹੁਰਾ ਸਾਹਿਬ?
ਸਹੁਰੇ ਸਾਹਿਬ ਹੈ ਨਹੀਂ।
ਅੱਛਾ।
ਹਾਂਜੀ, ਵੀ ਡਿਵੋਰਸ ਹੋਇਆ ਹੋਇਆ ਮੰਮੀ ਦਾ ਵੀ, ਸਾਸੂ ਮਾਂ ਦਾ ਵੀ ਮੇਰੀ ਦਾ ਡਿਵੋਰਸ ਹੋਇਆ।
ਹੂੰ। ਓਕੇ, ਤੇ ਉਹਨਾਂ ਦੀ ਡੈਥ ਦੇ ਕਾਰਨ?
ਮੰਮੀ ਨੂੰ ਕੈਂਸਰ ਸੀ।
ਹੂੰ। ਓਕੇ।
ਕੈਂਸਰ ਹੋ ਗਿਆ ਸੀਗਾ, ਫਰੀਦਕੋਟ ਲਿਜਾਂਦੇ ਰਹੇ, ਅੰਕਲ ਵੀ ਲਿਜਾਂਦਾ ਰਿਹਾ ਵੀ ਜਿਨ੍ਹਾਂ ਨਾਲ ਰਿਲੇਸ਼ਨ ਸੀਗੇ।
ਹੂੰ। ਹੂੰ।
ਵੀ ਇਹ ਤੋਂ ਬਾਅਦ ਚ ਜਦੋਂ ਸਾਨੂੰ ਕਹਿ ਦਿੰਦੇ ਤੇ ਅਸੀਂ ਵੀ ਨਾਲ ਚਲੇ ਜਾਂਦੇ ਸੀਗੇ।
ਓਕੇ।
ਵੈਸੇ ਤੁਹਾਡੇ ਨਾਲ ਕਰਦੇ ਸੀਗੇ ਉਹ?
ਹਾਂਜੀ।
ਤੁਹਾਡੇ ਸੱਸ?
ਹਾਂਜੀ, ਉਹ ਤਾਂ ਕਰਦੀ ਸੀ, ਜਿੰਨਾ ਚਿਰ ਹੈਗੀ ਸੀਗੀ ਦੂਰ ਭੇਜਣਾ ਵੀ ਪਸੰਦ ਨਹੀਂ ਕਰਦੀ ਸਾਨੂੰ। ਅਸੀਂ ਸਾਡੇ ਬੁਢਲਾਡਾ ਸ਼ਹਿਰ ਪੈਂਦਾ ਹੀ ਕੋਲੇ, ਅਸੀਂ ਉੱਥੇ ਜਾ ਕੇ ਰਹਿਣ ਲੱਗ ਪਏ ਸੀਗੇ।
ਕਿਉਂ?
ਲੜ ਕੇ ਹੀ।
ਓਕੇ।
ਅਸੀਂ ਉਹ ਗੱਲ ਤੋਂ ਮਨਾ ਕਰਦੇ ਸੀ ਵੀ ਉਹ ਮੰਮਾ ਨਹੀਂ ਕਰ ਸਕਦੇ, ਤੇ ਉਹ ਮੰਮਾ ਕਹਿੰਦੀ ਵੀ ਮੈਂ ਤੁਹਾਨੂੰ ਛੱਡ ਸਕਦੀ ਹਾਂ ਉਹਨੂੰ।
ਅੱਛਾ, ਇੱਥੇ ਤੱਕ ਕਹਿ ਦਿੱਤਾ ਉਹਨਾਂ ਨੇ?
ਹਾਂਜੀ, ਉਹਨਾਂ ਨੇ ਕਹਿ
ਕਿ ਆਪਣੇ ਬੱਚਿਆਂ ਨੂੰ ਛੱਡਣ ਲਈ ਤਿਆਰ ਸੀ ਉਹ?
ਬੱਚਿਆਂ ਲਈ ਛੱਡੀ। ਬਸ ਜੀ ਉਦੋਂ ਬਾਅਦ ਮੁੜ ਕੇ ਹੀ ਮੇਰੀ ਵੱਡੀ ਬੇਟੀ ਹੋ ਗਈ ਜਦੋਂ ਮੇਰੇ ਕੋਲੇ, ਤੇ ਉਹਦੇ ਬਾਅਦ ਹੀ ਸਾਨੂੰ ਬੁਲਾ ਲਿਆ ਵਾਪਸ ਘਰ। ਮੈਨੂੰ ਹਸਪੀਟਲ ਮਿਲ ਕੇ ਆਏ, ਮਾਨਸਾ ਡਿਲੀਵਰੀ ਹੋਈ ਸੀਗੀ ਮੇਰੀ, ਉੱਥੇ ਮਿਲ ਕੇ ਆਇਆ। ਤਾਂ ਇਹ ਤੋਂ ਬਾਅਦ ਮੈਨੂੰ ਵੀ ਘਰੇ ਲਿਆਂਦਾ ਗਿਆ ਬੋਹਾ। ਬੋਹਾ ਸ਼ਹਿਰ ਪੈਂਦਾ ਸੀ ਬੁਢਲਾਡੇ ਦੇ ਕੋਲੇ।
ਓਕੇ।
ਹਾਂਜੀ, ਉੱਥੇ ਮੈਨੂੰ ਘਰੇ ਲਿਆਂਦਾ ਗਿਆ ਜੀ। ਉਹ ਤੋਂ ਬਾਅਦ ਫਿਰ ਮੈਨੂੰ ਤੰਗ ਕਰਨ ਲੱਗ ਗਏ ਵੀ ਤੂੰ ਆਪਦੇ ਪੇਕਿਆਂ ਦੇ ਨਹੀਂ ਜਾਣਾ ਇੰਨਾ ਟਾਈਮ, ਵੀ ਤੂੰ ਆਪਦੇ ਮੇਰੇ ਮੁੰਡੇ ਨੂੰ ਤੜਾਇਆ। ਨਾਲੇ ਕਿ ਉਹ ਗੱਲ ਵੀ ਕਰਦੇ ਸੀਗੇ ਫੋਨ ਤੇ। ਮੈਂ ਵੀ ਕਰਦੀ ਸੀ ਮੰਮੀ ਨਾਲ ਗੱਲ ਵੀ ਮੰਮੀ ਤੂੰ ਇਹਨੂੰ ਛੱਡ ਦੇ, ਵੀ ਮੈਂ ਰਹਿਣ ਲੱਗ ਜੂੰਗੀ ਤੇਰੇ ਨਾਲ। ਪਰ ਨਹੀਂ।
ਆਂਢ ਗੁਆਂਢ ਰਿਸ਼ਤੇਦਾਰ ਨਹੀਂ ਗੱਲਾਂ ਕਰਦੇ ਸੀ ਕਿ ਇਸ ਤਰੀਕੇ ਨਾਲ?
ਕੋਈ ਨਹੀਂ ਕਰਦਾ ਸੀ। ਮੈਨੂੰ ਇਹ ਜੇ ਮੈਂ ਬੋਲਦੀ ਤਾਂ ਗੁਆਂਢੀ ਵੀ ਕਹਿ ਦਿੰਦੇ ਸੀਗੇ, ਤੂੰ ਨਾ ਬੋਲਿਆ ਕਰ, ਠੀਕ ਹੈ, ਤੂੰ ਕਾਹਤੋਂ ਬੋਲਦੀ ਆ, ਵੀ ਸਾਰਾ ਕੁਝ ਤੁਹਾਡਾ ਹੀ ਹੈ ਇਹ। ਮੈਂ ਕਿਹਾ ਵੀ ਤੁਸੀਂ ਆਪਦੇ ਅੱਖੀਂ ਵੇਖ ਲਿਓ, ਮੇਰਾ ਕੁਝ ਨਹੀਂ ਹੈਗਾ। ਠੀਕ ਹੈ ਨਾ, ਸਾਨੂੰ ਕੁਝ ਨਹੀਂ ਦੇਣਾ ਇਸਨੇ। ਮੈਂ ਖੁਦ ਇਹ ਗੱਲਾਂ ਪਹਿਲਾਂ ਕਹਿ ਦਿੰਦੀ ਸੀਗੀ ਮਰਨ ਤੋਂ ਪਹਿਲਾਂ। ਜਦੋਂ ਆਖਰ ਨੂੰ ਉਹਦੇ ਡੈਥ ਹੋਣ ਲੱਗੀ ਨਾ, ਤਾਂ ਮੈਂ ਇੱਕ ਵੀ ਜਦੋਂ ਸਾਡੇ ਤੇ ਇੰਨੇ ਵੱਡੇ ਬਲੇਮ ਲੱਗੇ ਰਹੇ ਸੀਗੇ, ਠੀਕ ਹੈ ਨਾ, ਬਹੁਤ ਜ਼ਿਆਦਾ ਵੀ ਭੂਆ ਵੀ ਮੰਮੀ ਦੀਆਂ ਭੂਆ ਸੱਸਾਂ ਆ ਕੇ ਵੀ ਮੈਨੂੰ ਬੋਲੀਆਂ ਨਹੀਂ ਜੀ। ਠੀਕ ਹੈ ਨਾ, ਉਹਨਾਂ ਨੂੰ ਮੈਂ ਕਿਹਾ ਸੀ ਵੀ ਜਦੋਂ ਤੁਸੀਂ ਸਾਂਭਣ ਆਏ ਹੋ, ਤੁਸੀਂ ਇਹਨੂੰ ਸਾਂਭੋ। ਠੀਕ ਹੈ, ਜਦੋਂ ਉਹ ਲੈਟਰਿੰਗ ਬਾਥਰੂਮ ਵਿੱਚ ਕਰਨ ਲੱਗ ਗਈ, ਉਹਨੂੰ ਛੱਡ ਕੇ ਚਲੇ ਗਏ।
ਅੱਛਾ।
ਕੱਲੀ ਨੂੰ ਸਾਡਾ ਵੀ ਹੈ ਇੱਕੋ ਥਾਵੇਂ ਸੀਗੇ ਘਰ, ਵੀ ਵਿਚਾਲ ਦੀ ਕੰਧ ਕੱਢੀ ਹੋਈ ਸੀ, ਅਲੱਗ-ਅਲੱਗ ਸੀ। ਉਹਨੂੰ ਕੱਲੀ ਨੂੰ ਏਦਾਂ ਹੀ ਪਾ ਕੇ ਛੱਡ ਗਏ।
ਅੱਛਾ।
ਫਿਰ ਮੇਰਾ ਢਿੱਡ ਮੱਚਿਆ, ਕਿਉਂਕਿ ਵੀ ਇਨਸਾਨੀਅਤ ਦੇ ਨਾਮ ਤੇ ਹੈ ਤਾਂ ਸਾਡੀ ਮਾਂ ਹੀ ਸੀਗੀ। ਮੈਂ ਤਾਂ ਜੇ ਕੋਈ ਦੂਜਾ ਬੰਦਾ ਹੁੰਦਾ ਉਹਦੀ ਥਾਂ ਤੇ, ਮੈਂ ਜੇ ਉਹਦੀ ਹਾਲਤ ਮੰਦੀ ਦੇਖਦੀ, ਮੈਂ ਉਹਨੂੰ ਵੀ ਹੱਥ ਪਾਉਣਾ ਸੀਗਾ। ਉਹਨਾਂ ਨੇ ਸਾਡੇ ਐਮਸੀਆਂ ਤੱਕ ਵੀ ਐਂ ਜਾ ਕੇ ਬੋਲਤਾ ਸੀਗਾ ਵੀ ਮਨੂ ਨੇ ਸਾਨੂੰ ਗਾਲਾਂ ਦੇ ਦੇ ਕੇ ਸਾਨੂੰ ਬਾਹਰ ਤੱਕ ਭਜਾ ਕੇ ਗਈ ਹੈ, ਸੜਕ ਤੱਕ ਆ ਕੇ। ਨਹੀਂ ਕਿ ਮੈਂ ਇਹ ਇੰਨਾ ਕੁਝ ਕੀਤਾ ਵੀ ਨਹੀਂ ਸੀਗਾ। ਮੈਂ ਉਹਨਾਂ ਨੂੰ ਕਿਹਾ ਸੀਗਾ, ਭੂਆ ਜੀ ਜੇ ਤੁਸੀਂ ਆਏ ਉਹਨੂੰ ਸਾਂਭੋ। ਠੀਕ ਹੈ, ਪਰ ਨਹੀਂ।
ਬਹੁਤ ਹੀ ਜ਼ਿਆਦਾ ਬਹੁਤ ਕੁਝ ਦੇਖਣ ਨੂੰ ਮਿਲਿਆ ਜੀ। ਫਿਰ ਮੇਰੇ ਕੋਲੇ ਦੂਜੀ ਬੇਟੀ ਹੋਈ, ਉਹਦੇ ਨਾਲ ਵੀ ਬੜੀ ਮੇਰੀ ਸੱਸ ਨੇ ਕਿਤੇ ਮੱਥੇ ਤਿਉੜੀ ਨਹੀਂ ਪਾਈ ਵੀ ਇਹਦੇ ਧੀ ਹੋ ਗਈ। ਉਹ ਜੇ ਕੋਈ ਕਹਿ ਵੀ ਦਿੰਦਾ ਸੀ ਨਾ, ਜੱਸੀ ਤੇਰੇ ਕੋਲੇ ਇੱਕ ਪੋਤੀ ਫੇਰ ਹੋਊਗੀ, ਕਹਿੰਦੀ ਐ ਨਾ ਕਹੋ, ਕਹਿੰਦੀ ਫਿਰ ਕੀ ਹੁੰਦਾ, ਰੱਬ ਦੀ ਦੇਣ ਹੈ। ਕਹਿੰਦੀ ਕੁੜੀਆਂ ਬਾਰੇ ਕਿਸੇ ਨੂੰ ਬੋਲਣ ਨਹੀਂ ਦਿੰਦੀ ਸੀ।
ਅੱਛਾ।
ਹਾਂ, ਕੁੜੀਆਂ ਨਾਲ ਬਹੁਤ ਪ੍ਰੇਮ ਸੀ ਮੈਨੂੰ। ਮੈਂ ਖੁਦ ਦਾ ਦੁੱਧ ਪਿਆ ਨਹੀਂ ਸਕਦੀ ਸੀ, ਖਰਾਬ ਸੀਗਾ, ਰੇਸ਼ਾ ਨਿਕਲਦਾ ਸੀਗਾ ਦੁੱਧ ਵਿੱਚ ਵੀ, ਨਾ ਮੈਨੂੰ ਚੁੱਪ ਕਰਾਣੀ ਆਉਂਦੀ ਸੀ। ਮੇਰੀ ਵੱਡੀ ਬੇਟੀ ਤਾਂ ਉਸੇ ਨੇ ਪਾਲੀ।
ਅੱਛਾ।
ਡਿਟੋ ਕਾਪੀ ਉਸੇ ਦੀ ਹੈ, ਮੇਰੀ ਸੱਸ ਦੀ ਵੱਡੀ ਬੇਟੀ ਹੈ ਜਿਹੜੀ।
ਓਕੇ।
ਇਹ ਤੋਂ ਬਾਅਦ ਜੀ ਬਸ ਉਹਦੇ ਮਰਨ ਤੋਂ ਬਾਅਦ ਤਾਂ ਸਾਡੀ ਜ਼ਿੰਦਗੀ ਹੀ ਬਰਬਾਦ ਹੋ ਗਈ, ਘਰ ਤੋਂ ਬੇਘਰ ਹੋ ਗਏ। ਘੱਟੋ ਘੱਟ ਅਸੀਂ ਜਦੋਂ ਸਾਡੇ ਤੇ ਕੋਰਟ ਕੇਸ ਕਰਤਾ ਜਾਂ ਪੁਲਿਸ ਥਾਣੇ ਚੋਂ ਫੋਨ ਆਉਣ ਲੱਗ ਪਏ ਸਾਨੂੰ, ਪਰੇਸ਼ਾਨ ਹੋ ਗਏ। ਮੇਰੇ ਹਸਬੰਡ ਵੀ ਕੰਮ ਤੋਂ ਜਾਣੋਂ ਰਹਿ ਗਏ। ਕੁਛ ਤਾਂ ਪਹਿਲੀ ਸੀ, ਜਦੋਂ ਉਹ ਬਿਮਾਰ ਸੀਗੀ, ਪਹਿਲਾਂ ਹੀ ਹਟ ਗਿਆ ਕੰਮ ਤੋਂ। 2-3 ਮਹੀਨੇ ਪਹਿਲਾਂ ਹੀ ਹਟ ਗਏ ਸੀ।
ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਮੰਦਾ ਹੀ। ਕੁਛ ਨਹੀਂ ਸੀ।
ਖਾਣ ਲਈ ਮਤਲਬ ਬੱਚੇ ਆ ਘਰ 'ਚ?
ਬੱਚਿਆਂ ਨੂੰ ਬਸ ਸਮਝਾ ਦਿੰਦੀ ਸੀਗੀ, ਬਸ ਇਕੱਲੀ ਰੋਟੀ ਹੈ। ਮੇਰੇ ਹਸਬੰਡ ਤਾਂ 10 ਰੁਪਏ ਉਧਾਰੇ ਨਹੀਂ ਕਿਸੇ ਤੋਂ ਮੰਗ ਸਕਦੇ। ਇੰਨੇ ਚੰਗੇ ਨੇ ਵੀ ਕੋਈ ਨਸ਼ਾ ਪੱਤਾ ਨਹੀਂ ਕਰਦੇ। ਮੇਰਾ ਜੀਵਨ ਸਾਥੀ ਬਹੁਤ ਵਧੀਆ ਜੀ। ਮੈਂ ਸੱਚ ਕਹਿ ਰਹੀ ਹਾਂ ਵੀ ਮੈਨੂੰ ਜ਼ਿੰਦਗੀ ਦੇ ਵਿੱਚ ਉਹਦੇ ਵਰਗਾ ਆਸਾਨ ਕਿਤੇ ਵੀ ਨਹੀਂ ਮਿਲਣਾ। ਜੇ ਮੈਂ ਛੱਡ ਵੀ ਦਿੰਦੀ, ਮੈਨੂੰ ਬਹੁਤ ਕਿਹਾ ਗਿਆ ਸੀਗਾ ਵੀ ਹਾਂ ਹੁਣ ਰਿਸ਼ਤੇਦਾਰਾਂ ਨੇ ਵੀ, ਸਹੁਰੇ ਪਰਿਵਾਰ ਦੇ ਰਿਸ਼ਤੇਦਾਰਾਂ ਨੇ, ਪਿੰਡ ਵਾਲਿਆਂ ਨੇ ਵੀ ਕਹਿਤਾ ਵੀ ਮਨੂ ਹੁਣ ਰਹਿੰਦੀ ਨਹੀਂ। ਮੇਰਾ ਛੋਟਾ ਨਾਮ ਮਨੂ ਆ, ਉਹ ਪੱਕਾ ਨਾਮ ਰਾਜਵੀਰ ਕੌਰ ਆ। ਵੀ ਮਨੂ ਹੁਣ ਰਹਿੰਦੀ ਨਹੀਂ, ਇਹਨੂੰ ਛੱਡ ਕੇ ਜਾਊਗਾ ਗਗਨ ਨੂੰ। ਵੀ ਨਾ ਹੁਣ ਇਹ ਇਹਦੇ ਕੋਲੇ ਘਰ ਰਿਹਾ, ਨਾ ਇਹਦੇ ਕੋਲੇ ਪੈਸਾ ਰਿਹਾ, ਵੀ ਹੁਣ ਤਾਂ ਇਹਨੂੰ ਜਾਊ। ਪਰ ਨਹੀਂ, ਮੈਂ ਪੈਸਾ ਨਹੀਂ ਦੇਖਣਾ ਸੀ, ਮੈਂ ਉਹਦਾ ਸਾਥ ਚਾਹੀਦਾ ਸੀ ਮੈਨੂੰ। ਮੈਨੂੰ ਉਹਦੇ ਸਾਥ ਦੀ ਬਹੁਤ ਲੋੜ ਸੀਗੀ। ਬਹੁਤ ਅਸੀਂ ਮੇਰਾ ਦੇਵਰ ਆ ਇੱਕ, ਉਹ ਰਾਜਪੁਰੇ ਹੋਸਟਲ ਹੀ ਪੜ੍ਹਦਾ। ਉੱਥੇ ਉਹਨੇ ਪੜ੍ਹਾਈ ਕਰਨੀ ਆ, ਉੱਥੇ ਹੀ ਨੌਕਰੀ ਲੱਗ ਕੇ ਬਾਹਰ ਨਿਕਲੂਗਾ ਉਹ। ਵੀ ਉਹਨਾਂ ਨੂੰ ਵੀ ਕਿਹਾ ਵੀ ਚੱਲ ਸਾਡੇ ਕੋਲੇ ਰਹਿਣ ਲੱਗ ਜਾ ਸਾਡੇ ਨਾਲ। ਉਹਨੇ ਉਹਨੂੰ ਵੀ ਉਹਦੇ ਝੋਲੀ ਪਾ ਲਈ, ਗੋਦ ਪਾ ਲਈ ਮੇਰੀ ਸੱਸ।
ਅੱਛਾ।
ਕਾਗਜ਼ਾਂ ਦੇ ਵਿੱਚ ਉਹਨੂੰ ਲਿਖਵਾ।
ਅੱਛਾ, ਉਹਨਾਂ ਦਾ ਨਾਮ ਲਿਖਾਤਾ, ਤੁਹਾਡਾ ਨਹੀਂ ਲਿਖਵਾਇਆ?
ਸਾਡਾ ਨਹੀਂ ਲਿਖਵਾਇਆ। ਮੈਂ ਇਹੀ ਸੋਚਦੀ ਸੀਗੀ ਵੀ ਚੱਲ ਮੇਰੇ ਧੀਆਂ ਨੇ, ਮੇਰਾ ਪੁੱਤ ਉਹ ਆ, ਮੇਰੇ ਤਿੰਨ ਬੱਚੇ ਨੇ।
ਫਿਰ ਵੀ ਜਦੋਂ ਜਮੀ ਟੁੱਟ ਗਿਆ ਵੀ ਚਲੋ ਅਸੀਂ ਇੱਕ ਚਾਂਸ ਹੋਰ ਦੇਖ ਲੈਂਦੇ ਹਾਂ, ਫਿਰ ਵੀ ਮੇਰੇ ਕੋਲੇ ਬੇਟੀ ਹੋਈ।
ਹੂੰ। ਹੂੰ।
ਤਿੰਨ ਬੇਟੀਆਂ ਨੇ ਮੇਰੇ ਕੋਲ।
ਤੇ ਲੋਕ ਤਾਂ ਨਹੀਂ ਗੱਲਾਂ ਕਰਦੇ ਸੀ ਕਿ ਤਿੰਨ ਧੀਆਂ ਹੋ ਗਈਆਂ?
ਲੋਕ ਬਹੁਤ ਬੋਲਦੇ ਸੀਗੇ ਵੀ ਫੇਰ ਕੁੜੀ ਹੋ ਗਈ, ਰੱਬ ਮੁੰਡਾ ਦੇ ਦਿੰਦਾ।
ਹੂੰ। ਹੂੰ।
ਜਦੋਂ ਮੈਨੂੰ ਕੋਈ ਐਦਾਂ ਗੱਲ ਕਹਿ ਦਿੰਦਾ ਨਾ, ਮੈਂ ਮਗਰ ਪੈ ਜਾਂਦੀ ਸੀਗੀ ਵੀ ਨਹੀਂ, ਮੇਰੇ ਤਾਂ ਇਹੀ ਪੁੱਤ ਨੇ, ਇਹੀ ਮੇਰੀਆਂ ਧੀਆਂ ਨੇ। ਫਿਰ ਐਦਾਂ ਵੀ ਕਿਹਾ ਗਿਆ, ਖੁਦ ਡਾਕਟਰ ਵੀ ਕਹਿੰਦੇ ਸੀ ਜਿੱਥੇ ਮੇਰੀ ਡਿਲੀਵਰੀ ਹੋਈ ਸੀ ਵੀ ਇਹਨੂੰ ਗੋਦ ਦੇ ਦੇ।
ਹੂੰ।
ਬਹੁਤ ਜ਼ੋਰ ਲਾਇਆ, 5-6 ਦਿਨਾਂ ਦੀ ਵੀ ਹੋ ਗਈ ਸੀ ਮੇਰੀ ਬੇਟੀ, ਫਿਰ ਵੀ ਮੈਨੂੰ ਕਿਹਾ ਗਿਆ ਵੀ ਤੂੰ ਗੋਦ ਦੇ ਦੇ ਇਹਨੂੰ।
ਹੂੰ।
ਮੇਰੇ ਹਸਬੰਡ ਵੀ ਕਹਿੰਦੇ ਸੋਚ ਲੈ, ਦੇਣੀਆਂ ਦੇ ਦੇ।
ਹੂੰ।
ਮੈਂ ਕਿਹਾ ਜੀ ਤੁਹਾਡਾ ਜਿਗਰਾ ਹੋ ਸਕਦਾ, ਮੇਰਾ ਨਹੀਂ।
ਹੂੰ।
ਮਾਂ ਮੈਂ ਨਹੀਂ ਦੇ ਸਕਦੀ, ਮੈਂ ਚਲੋ ਤੁਹਾਡੇ ਪਿੱਛੇ ਲੱਗ ਕੇ ਮੈਂ ਕੁੜੀ ਨੂੰ ਗੋਦ ਵੀ ਦੇ ਦੂੰਗੀ, ਕੱਲ ਨੂੰ ਮੇਰੀ ਮਮਤਾ ਤੜਫੀ ਗਈ, ਮੈਂ ਫੇਰ ਉਹਦੇ ਬਾਹਰ 'ਤੇ ਜਾ ਕੇ ਖੜ ਗਈ ਜੇ ਲੈਣ ਵਾਸਤੇ, ਫੇਰ ਕੀ ਕਰੂੰਗੀ?
ਹੂੰ। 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 ਹੂੰ।
ਹੁਣ ਉਹੀ ਹੈ ਮੇਰੇ ਹਸਬੰਡ ਜਿਹੜੇ ਉਹਦੇ ਤੋਂ ਬਿਨਾਂ ਸਾਹ ਵੀ ਨਹੀਂ ਲੈਂਦੇ।
ਅੱਛਾ।
ਅੱਜ ਮੈਂ ਉਹਨਾਂ ਨੂੰ ਤਿੰਨੇ ਬੇਟੀਆਂ ਨੂੰ, ਮੇਰੇ ਹਸਬੰਡ ਨੇ ਮੈਨੂੰ ਕਹਿੰਦਾ ਤੂੰ ਇਕੱਲੀ ਜਾ ਵੀ ਦੂਰ ਦਾ ਸਫ਼ਰ ਆ, ਇਸ ਕਰਕੇ ਉਹਨੇ ਮੈਨੂੰ ਇਕੱਲੀ ਨੂੰ ਭੇਜਿਆ।
ਹੂੰ।
ਤਿੰਨੇ ਬੇਟੀਆਂ ਉਹਨੇ ਆਪਦੇ ਕੋਲ ਰੱਖੀਆਂ ਹੋਈਆਂ ਨੇ, ਉਹਦੇ ਕੋਲੇ ਰਹਿ ਲੈਂਦੀਆਂ, ਪਰ ਸਾਡੇ ਚੋਂ ਦੋਨਾਂ ਚੋਂ ਇੱਕ ਜਣਾ ਜ਼ਰੂਰੀ ਆ ਉਹਨਾਂ ਕੋਲੇ ਰਹਿਣਾ।
ਓਕੇ। ਹੂੰ।
ਵੱਡੀਆਂ ਬੇਟੀਆਂ ਵੀ ਆਪਦੇ ਪਾਪਾ ਨਾਲ ਰਹਿ ਲੈਂਦੀਆਂ ਨੇ ਜਾਂ ਮੇਰੇ ਨਾਲ।
ਓਕੇ। ਹੂੰ।
ਉਹ ਹੋਰ ਕਿਸੇ ਕੋਲੇ ਛੱਡ ਕੇ ਐਵੇਂ ਆ ਨਹੀਂ ਸਕਦੇ ਵੀ ਇੱਕ ਰਾਤ ਲਈ ਛੱਡ ਆਵਾਂਗੇ ਕਿਸੇ ਕੋਲੇ ਵੀ, ਸਾਡੇ ਤੋਂ ਬਿਨਾਂ ਰਹਿੰਦੀਆਂ ਨੇ।
ਹੂੰ। ਓਕੇ, ਠੀਕ ਹੈ।
ਜੀ।
ਤੇ ਜਿਸ ਤਰੀਕੇ ਨਾਲ ਜ਼ਿੰਦਗੀ ਵਿੱਚ ਇੰਨਾ ਕੁਝ ਹੰਢਾਇਆ, ਕੋਈ ਗਿਲਾ ਸ਼ਿਕਵਾ ਤਾਂ ਨਹੀਂ?
ਗਿਲਾ ਸ਼ਿਕਵਾ ਹੀ ਕਿਸਮਤ ਤੇ ਛੱਡ ਦਿੰਨੇ ਆ,
ਹੂੰ।
ਉਹਦੀਆਂ ਲਿਖਿਆਂ ਨੂੰ ਕੋਈ ਟਾਲ ਨਹੀਂ ਸਕਦਾ ਜੀ,
ਬਿਲਕੁਲ।
ਕਿਉਂਕਿ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਹੋਇਆ, ਬਾਬੇ ਦਾ ਭਾਣਾ ਹੀ ਮਿੱਠਾ ਮੰਨ ਕੇ ਚੱਲੇ।
ਹੂੰ।
ਬਹੁਤ ਕੁਛ ਦੇਖਿਆ ਵੀ ਮੈਂ ਆਹ ਜ਼ਿੰਦਗੀ ਵੇਖਣੀ ਸੀ।
ਹੂੰ।
ਇੱਕ ਧੀਆਂ ਹੋ ਗਈਆਂ, ਮੈਂ ਦਰ ਦਰ ਤੇ ਅੱਜ ਵੀ ਧੱਕੇ ਖਾਂਦੀ ਫਿਰਦੀ ਹਾਂ। ਉਸ ਬੰਦੇ ਨੂੰ ਅੱਜ ਵੀ ਤਰਸ ਨਹੀਂ ਆਇਆ।
ਹੂੰ।
ਮੀਂਹ ਪੈਣ ਲੱਗ ਗਿਆ ਸੀਗਾ, ਘਰ ਸਾਡਾ ਜਮੀ ਪਾਟ ਗਿਆ ਜੀ, ਜਿੱਥੇ ਅਸੀਂ ਹੁਣ ਰਹਿ ਰਹੇ ਹਾਂ। ਅਸੀਂ ਥੋੜੇ ਦਿਨ ਨਹੀਂ, ਆਪਦਾ ਲੈ ਲਿਆ ਸੀਗਾ ਜੀ।
ਉਹ ਤੁਹਾਡਾ ਆਪਣਾ ਜਾਂ ਰੈਂਟ ਦਾ? ਹੂੰ।
ਉਹ ਤੋਂ ਬਾਅਦ ਜਦੋਂ ਹੁਣ ਪਾਟ ਗਿਆ ਇਸ ਘਰ, ਅਸੀਂ ਮੀਂਹ ਪੈਂਦੇ ਦੇ ਵਿੱਚ ਹੀ ਅਸੀਂ ਸਮਾਨ ਚੱਕਿਆ। ਜਦੋਂ ਮੇਰਾ ਸਾਰਾ ਸਮਾਨ ਭਿੱਜ ਗਿਆ, ਚਲੋ ਉਸਨੇ ਬੋਲਤਾ ਅੰਕਲ ਨੇ ਵੀ ਤੁਸੀਂ ਸਮਾਨ ਇੱਧਰ ਰੱਖ ਲਓ ਆਪਦੀ ਮੰਮੀ ਵਾਲੇ ਘਰੇ।
ਹੂੰ।
ਮੈਂ ਰੱਖ ਲਿਆ ਜੀ। ਜਦੋਂ ਉੱਥੇ ਗਈ ਮੈਂ, ਘਰ ਦਾ ਬਹੁਤ ਬੁਰਾ ਹਾਲ ਸੀ।
ਹੂੰ।
ਜਦੋਂ ਦੇਖਣਾ ਮੇਰੀ ਮੰਮੀ ਜਿੰਨੀ ਮਰਜ਼ੀ ਬਿਮਾਰ ਹੁੰਦੀ ਮੇਰੀ ਸੱਸ, ਉਹ ਘਰ ਨੂੰ ਇੰਨਾ ਸਾਫ਼ ਸੁਥਰਾ ਰੱਖਦੀ, ਉਹ ਮੇਰੇ ਨਾਲੋਂ ਵੱਧ ਵੀ ਸਫਾਈ ਰੱਖਦੀ।
ਹੂੰ। ਹੂੰ।
ਫਿਰ ਨਾਲ ਦੇ ਘਰ ਦੇ ਵਿੱਚ ਕਿਰਾਏਦਾਰ ਰਹਿ ਰਹੇ ਨੇ। ਉਹਨਾਂ ਨੇ ਮੇਰੇ ਘਰ ਦੇ ਵਿੱਚ ਇੰਨਾ ਗੰਦ ਪਾ ਰੱਖਿਆ ਵੀ ਕਮ ਸੇ ਕਮ ਜੇ ਇਹਨੂੰ ਬਿਠਾਇਆ ਨਾ ਤਾਂ ਉਹ ਸਾਫ਼ ਕਰਨ ਦਾ ਤਾਂ ਫਰਜ਼ ਬਣਦਾ। ਬਿਲਕੁਲ ਇੰਨਾ ਜ਼ਿਆਦਾ ਗੰਦ ਪਿਆ, ਮੈਥੋਂ ਦੇਖਿਆ ਨਹੀਂ ਗਿਆ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਨਹੀਂ ਮਨ ਲੱਗਦਾ ਜੀ ਇੱਥੇ, ਮੈਨੂੰ ਉੱਥੇ ਹੀ ਲੈ ਜਾਓ। ਕੁਛ ਨਹੀਂ ਹੁੰਦਾ, ਡਿੱਗਣਾ ਹੋਊਗਾ ਘਰ ਡਿੱਗ ਜੂਗਾ, ਅਸੀਂ ਉੱਥੇ ਹੀ ਸਾਡੀ ਜ਼ਿੰਦਗੀ ਵਧੀਆ। ਕਮ ਸੇ ਕਮ ਮੈਂ ਉਰੋਂ ਦੇਖ ਦੇਖ ਕੇ ਰੋਜ਼ ਰੋਜ਼ ਮਰਨ ਨਾਲੋਂ ਤਾਂ ਇੱਕ ਵਾਰੀ ਮਰ ਜੂੰਗੀ ਨਾ ਚੰਗਾ। ਫਿਰ ਅਸੀਂ ਪਰਸੋਂ ਹੀ ਸਮਾਨ ਉਧਰੋਂ ਲਿਆ ਕੇ ਇੱਧਰਲੇ ਘਰ 'ਚ ਬਾਜ਼ਾਰ ਵਾਲੇ 'ਚ ਫੇਰ ਰੱਖਿਆ।
ਅੱਛਾ।
ਉਹ ਭੀੜੀ ਗਲੀ ਆ, ਬਿਲਕੁਲ ਪੇਟੀ ਵੀ ਨਹੀਂ ਵੜਦੀ ਵੀ ਉਧਰ। ਪੇਟੀ ਤੇ ਢੋਲ ਕਣਕ ਵਾਲਾ ਉੱਥੇ ਹੀ ਰੱਖ ਕੇ ਆਏ ਆ ਮੰਮੀ ਵਾਲੇ ਘਰ 'ਚ ਹੀ। ਫਿਰ ਅਸੀਂ ਬੈੱਡ ਬੁੱਡ ਸਾਰਾ ਸਮਾਨ ਜਿਹੜਾ ਹੈਗਾ ਸੀ ਉਹ ਲੈ ਕੇ ਆਏ।
ਓਕੇ। ਤੇ ਹੁਣ ਉਹ ਘਰ ਦੇ ਵਿੱਚ ਉਹ ਸ਼ਖਸ ਰਹਿ ਰਿਹਾ?
ਹਾਂਜੀ, ਉਹ ਕਿਤੇ ਆ ਜਾਂਦਾ ਕਿਤੇ ਵਗ ਜਾਂਦਾ, ਆਪਦੇ ਘਰੇ ਰਹਿੰਦਾ ਹੀ।
ਓਕੇ।
ਹਾਂ, ਗੇੜਾ ਮਾਰਦਾ ਡੇਲੀ ਉੱਥੇ।
ਓਕੇ। ਤੇ ਤੁਸੀਂ ਨਹੀਂ ਰਹਿ ਰਹੇ ਨਾ ਉੱਥੇ, ਇੰਨੇ ਚਾਵਾਂ ਨਾਲ ਵਿਆਹ ਕੇ ਆਏ ਸੀ ਉਸ ਘਰ 'ਚ?
ਦੋ ਕੋਠੀਆਂ ਨੇ, ਦੋਨੇ ਕੋਠੀਆਂ 'ਚ ਦੋਨੇ ਪੁੱਤਾਂ ਨੂੰ ਰਹਿਣਾ ਨਸੀਬ ਨਹੀਂ ਹੋ ਰਿਹਾ। ਪਾ ਕੇ ਤਾਂ ਰੀਝਾਂ ਨਾਲ ਗਈ ਸੀ, ਮੇਰੇ ਸਰਕਾਰੀ ਪੈਸੇ ਆਏ ਸੀ ਸਾਡੇ, ਅਸੀਂ ਘਰ ਦਾ ਫਾਰਮ ਭਰਿਆ ਹੋਇਆ ਸੀ, 1,75,000 ਰੁਪਇਆ ਸਾਨੂੰ ਸਰਕਾਰੀ ਆਇਆ ਸੀਗਾ। ਉਹਦੇ ਵੀ ਪੈਸੇ ਵਿੱਚ ਸੀਗੇ ਜਿਹੜੇ ਪਾਇਆ ਸੀ ਮੈਂ। 3 ਲੱਖ ਦੇ ਵਿੱਚ ਅਸੀਂ ਆਪਦਾ ਘਰ ਦੇ ਬੈਠੇ ਹਾਂ ਵੀ ਸਾਡਾ ਖਹਿੜਾ ਛੁੱਟ ਜੇ ਥਾਣੇ ਕਚਹਿਰੀਆਂ ਤੋਂ, ਕਿਉਂਕਿ ਠੰਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਮੋਟਰਸਾਈਕਲ ਤੇ ਬਹੁਤ ਔਖਾ ਸੀ। ਮੇਰੇ ਹਸਬੰਡ ਤਾਂ ਮੰਗਦੇ ਹੀ ਨਹੀਂ ਕਿਸੇ ਤੋਂ ਵੀ ਕੁਛ, ਉਹ ਆਪਦੇ ਹੱਕ ਲਈ ਹੀ ਨਹੀਂ ਲੜ ਰਹੇ ਸੀਗੇ। ਕੁਛ ਨਹੀਂ ਬੋਲਿਆ ਉਹਨੇ। ਮੈਂ ਉਹਨਾਂ ਨੂੰ ਬਹੁਤ ਕਿਹਾ ਵੀ ਜੇ ਜ਼ੁਲਮ ਕਰਨਾ ਪਾਪ ਆ ਨਾ, ਜ਼ੁਲਮ ਸਹਿਣਾ ਵੀ ਪਾਪ ਆ, ਵੀ ਤੂੰ ਆਪਦੇ ਹੱਕ ਲਈ ਤਾਂ ਬੋਲ ਸਕਦਾ, ਪਰ ਨਹੀਂ, ਕੁਛ ਨਹੀਂ ਬੋਲੇ। ਕਹਿੰਦਾ ਸਬਰ ਰੱਖ, ਬਸ ਉਹਨੇ ਇੱਕੋ ਗੱਲ ਕਹੀ, ਸਬਰ ਰੱਖ ਲੈ, ਤੈਨੂੰ ਦੋ ਵਕਤ ਦੀ ਰੋਟੀ ਖਵਾਈ ਜਾਂਦਾ ਨਾ, ਇਹੀ ਬਹੁਤ।
ਤੇ ਇੰਨਾ ਕੁਝ ਹੰਢਾ ਕੇ ਆਏ ਪਿੱਛੋਂ ਨੂੰ?
ਬਹੁਤ ਕੁਛ ਹੰਢਾਇਆ। ਇੱਕ ਮੇਰਾ ਭਰਾ ਬਣਿਆ ਹੋਇਆ ਮੁੰਡਾ, ਬਹੁਤ ਹੀ ਆ, ਆਸ਼ੂ ਉਹਦਾ ਨਾਮ, ਤੇ ਇੱਕ ਸੰਜੇ ਅੰਕਲ ਨੇ ਮੇਰਾ ਬਹੁਤ ਸਾਥ ਦਿੱਤਾ। ਕੋਰਟ ਕਚਹਿਰੀਆਂ ਦੇ ਵਿੱਚ ਜਦੋਂ ਵਕੀਲ ਪੈਸੇ ਮੰਗਦਾ ਸੀਗਾ, ਮੇਰੇ ਕੋਲੇ ਦੇਣ ਨੂੰ ਵੀ ਨਹੀਂ ਹੁੰਦੇ ਸੀਗੇ। ਮੈਂ ਫੇਰ ਫੋਨ ਮਾਰਦੀ ਵੀ ਵੀਰੇ ਮੈਨੂੰ ਪੈਸੇ ਚਾਹੀਦੇ ਆ, ਉਹ ਫੇਰ ਬਚਾਰਾ ਦਿੰਦਾ। ਹੁਣ ਤੱਕ ਮੈਨੂੰ ਆਟਾ ਪਹੁੰਚਾਉਂਦਾ, ਚੱਕੀ ਆ ਉਹਨਾਂ ਦੇ ਆਟੇ ਦੀ, ਹੁਣ ਤੱਕ ਮੈਨੂੰ ਆਟਾ ਪਹੁੰਚਾਉਂਦਾ ਵੀ ਭੈਣੇ ਤੂੰ ਟੈਨਸ਼ਨ ਨਾ ਲੈ। ਹੁਣ ਵੀ ਮੈਨੂੰ ਬਹੁਤ ਹੌਸਲਾ ਦਿੰਦਾ, ਕੋਈ ਨਾ ਕਹਿੰਦਾ ਧੀਆਂ ਹੋ ਗਈਆਂ ਫਿਰ ਕੀ ਹੋ ਗਿਆ, ਕਹਿੰਦਾ ਇੰਨੀ ਟੈਨਸ਼ਨ ਨਹੀਂ ਲੈਂਦੇ, ਕਹਿੰਦਾ ਇਹੀ ਤੇਰਾ ਨਾਮ ਰੌਸ਼ਨ ਕਰ ਦੇਣਗੇ ਇੱਕ ਦਿਨ ਧੀਆਂ ਹੀ, ਕਹਿੰਦਾ। ਕਹਿੰਦਾ ਅੱਜ ਕੱਲ ਤਾਂ ਧੀਆਂ ਪਹਿਲੇ ਨੰਬਰ ਤੇ ਨੇ, ਮੁੰਡੇ ਕੀ ਆ ਕਹਿੰਦਾ ਨਸ਼ੇ ਕਰੀ ਜਾਂਦੇ ਨੇ, ਕੀ ਦੇਖ ਰਹੀ ਆ ਤੂੰ ਜ਼ਿੰਦਗੀ ਦੇ ਵਿੱਚ, ਵੇਖ ਆਪਦੇ ਅੱਖੀ ਦੇਖ ਲੈ, ਕਹਿੰਦਾ ਕਿੰਨੇ ਧੀ ਪੁੱਤ ਕਿਸੇ ਦੇ ਰੁਲਦੇ ਫਿਰਦੇ ਨੇ ਨਸ਼ਿਆਂ ਦੇ ਵਿੱਚ।
ਬਿਲਕੁਲ।
ਬਸ ਇਹਨਾਂ ਨੂੰ ਇਹ ਕਹਿੰਦਾ ਆਪਦੇ ਕੰਟਰੋਲ 'ਚ ਰੱਖੀ ਇਹਨਾਂ ਨੂੰ, ਇਹ ਬਸ ਮੇਰੀ ਇੱਕੋ ਸੋਚ ਹੈ ਵੀ ਮੈਂ ਇਹਨਾਂ ਨੂੰ ਮਾੜਾ ਵਕਤ ਨਹੀਂ ਦਿਖਾਉਣਾ, ਮੈਂ ਆਪ ਜਿੰਨਾ ਮਰਜ਼ੀ ਹੰਢਾ ਲੇ। ਅਸੀਂ ਜਦੋਂ ਮੇਰੇ ਤੇ ਕੋਰਟ ਕਚਹਿਰੀ ਕੇਸ ਹੋ ਗਏ, ਜਦੋਂ ਕੰਮ ਤੇ ਵੀ ਨਾ ਗਏ, ਸਾਡੇ ਕੋਲੇ ਪੈਸੇ ਵੀ ਮੁੱਕ ਗਏ, ਹੈ ਨਹੀਂ ਸੀ ਜਦੋਂ 1 ਰੁਪਿਆ ਵੀ ਸਾਡੇ ਕੋਲੇ। ਅਸੀਂ ਨੇ 3 ਮਹੀਨੇ ਸੈਦੇ ਵਾਲਾ ਗੁਰੂ ਘਰ ਪੈਂਦਾ, ਅਸੀਂ ਉੱਥੇ ਰੋਟੀ ਖਾਧੀ। ਜੇ ਅਸੀਂ ਸਵੇਰੇ ਵਗ ਜਾਂਦੇ, ਦੁਪਹਿਰੇ ਵਗ ਜਾਂਦੇ, ਸ਼ਾਮ ਦੀ ਵੀ ਖਾ ਜਾਂਦੇ।
ਓਕੇ।
ਮੇਰੀ ਦੂਜੀ ਬੇਟੀ ਨਾ ਦੁੱਧ ਪੀਂਦੀ ਸੀ ਨਿੱਪਲ 'ਚ, ਉਹਨੂੰ ਕੱਚੀ ਲੱਸੀ ਕਰ ਕਰਕੇ ਦੁੱਧ ਪਿਆਇਆ ਮੈਂ। ਉਹ ਦਿਨ ਮੈਂ ਕਿਤੇ ਨਹੀਂ ਭੁੱਲ ਸਕਦੀ। ਮੈਂ ਆਪਦੀ ਬੇਟੀ ਦਾ ਉਹ ਦਿਨ ਕਿਤੇ ਨਹੀਂ। ਕੋਈ ਨਹੀਂ ਖੜਿਆ ਨਾਲ, ਮੇਰੇ ਸਹੁਰੇ ਪਰਿਵਾਰ ਦਾ ਵੀ ਨਾ, ਸਾਡੇ ਪਿੰਡ ਦੇ ਬੋਹਾ ਦੇ ਸ਼ਹਿਰ ਦੇ ਵੀ ਨਾ, ਕੋਈ ਐਮਸੀ ਨਹੀਂ ਸਾਡੇ ਨਾਲ ਖੜਿਆ, ਕਿਸੇ ਨੇ ਸਾਥ ਨਹੀਂ ਦਿੱਤਾ।
ਓਕੇ।
ਐਮਸੀ ਕਹਿੰਦਾ ਅਸੀਂ ਕੀ ਕਰੀਏ ਜਦੋਂ ਤੇਰੀ ਸੱਸ ਹੀ ਸਾਰਾ ਕੁਝ ਉਹਦੇ ਨਾਮ ਕਰਵਾ ਗਈ, ਅਸੀਂ ਤੇ ਕਰਾ ਗਈ, ਅਸੀਂ ਕੀ ਕਰੀਏ? ਅਸੀਂ ਫਿਰ ਹਾਰ ਕੇ ਹੰਮ ਗਏ। ਅਸੀਂ ਇੱਕੋ ਸੋਚ ਲਿਆ ਫਿਰ ਵੀ ਸਾਡਾ ਖਹਿੜਾ ਛੱਡ ਦੇ, ਜਿਵੇਂ ਮਰਜ਼ੀ ਛੱਡ ਦੇ। ਅਸੀਂ ਫਿਰ ਉਹਨੂੰ ਇੱਕੋ ਗੱਲ ਕਹੀ ਵੀ ਸਾਡਾ ਘਰ ਰੱਖ ਲੈ, ਸਾਡੇ ਕੋਲੇ ਪੈਸੇ ਤਾਂ ਨਹੀਂ ਨਾ ਮੈਂ ਲਏ ਆ ਵੀ ਜਿਹੜੇ ਮੈਂ ਤੈਨੂੰ ਚੈੱਕ ਦੇ ਪੈਸੇ ਦੇਵਾਂ, ਪਰ ਜੇ ਤੂੰ ਖਹਿੜਾ ਛੱਡ ਦੇ ਨਾ, ਤੂੰ ਕਹਿਣਾ ਵੀ ਮੈਂ ਪੈਸੇ ਲਏ ਆ, ਤੂੰ ਸਾਡਾ ਘਰ ਰੱਖ ਲੈ, ਸਾਡਾ ਖਹਿੜਾ ਛੱਡ ਦੇ। ਫਿਰ ਮਸਾਂ ਖਹਿੜਾ ਛਡਾਇਆ। ਹੁਣ ਤਰੀਕਾਂ ਤੋਂ ਮਸਾਂ ਖਹਿੜਾ ਛੁੱਟਿਆ ਤੇ ਫਿਰ ਹੁਣ ਮੇਰੀ ਇੱਕ ਬੇਟੀ ਹੋਰ ਹੋਈ ਆ ਤੇ ਹੁਣ ਸਾਡੀ ਮਾੜੀ ਜਿਹੀ ਲਾਈਫ ਚੇਂਜ ਹੋਈ ਹੈ। ਬਸ ਹੁਣ ਮੀਂਹ ਮੂੰਹ ਚ ਘਰ ਪਾਟ ਗਿਆ ਜੀ ਜਦੋਂ। ਹੁਣ ਮੇਰਾ ਸੁਪਨਾ ਇੱਕ ਵੀ ਕੁਛ ਮਰਜ਼ੀ ਹੋ ਜੇ, ਮੈਂ ਆਪਦੀਆਂ ਬੱਚੀਆਂ ਦਾ ਬਰੋਬਰ ਦਾ ਹੀ ਹੱਕ ਬਣਾਵਾਂਗੀ, ਚਾਹੇ ਦੋ ਦੋ ਮਰਲੇ ਲੈ ਕੇ ਦੇਵਾਂ, ਪਰ ਤਿੰਨਾਂ ਨੂੰ ਬਰੋਬਰ ਰੱਖੂੰਗੀ। ਮੈਂ ਕਹਿੰਦੀ ਹਾਂ ਜੇ ਕਿਸੇ ਦੇ ਦੋ ਪੁੱਤ ਨੇ ਨਾ, ਮੈਂ ਉਸ ਮਾਵਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਕਹਿ ਦਿੰਦੀਆਂ ਨੇ ਵਿਆਹੀਆਂ ਆ ਗਈਆਂ, ਉਹਨਾਂ ਨੇ ਫਰਕ ਪਵਾਤਾ। ਚੱਲ ਮੰਨਿਆ ਅਸੀਂ ਨੇ ਵਿਆਹੀਆਂ ਨੇ ਆ ਕੇ ਫਰਕ ਪਵਾਤਾ, ਜਿਹੜੇ ਆਪਦੇ ਤੁਹਾਡੇ ਪੁੱਤ ਆ ਫਿਰ ਢਿੱਡੋਂ ਜਨਮ ਦਿੱਤਾ ਜਿਨ੍ਹਾਂ ਨੂੰ, ਉਹ ਤਾਂ ਨਹੀਂ, ਉਹਨਾਂ ਨੂੰ ਤਾਂ ਫਿਰ ਬਰੋਬਰ ਦਾ ਹੱਕ ਦੇਣਾ ਚਾਹੀਦਾ ਹੈ। ਫਿਰ ਕਿਉਂ ਆਪਦੇ ਪੁੱਤਾਂ ਨੂੰ ਸੜਕਾਂ ਤੇ ਰੋਲਿਆ ਜਾਂਦਾ? ਆਪਾਂ ਇਹ ਮੰਨਦੇ ਹਾਂ ਵੀ ਜੇ ਤੁਸੀਂ ਇੱਕ ਦੇ ਨਾਂ ਨਹੀਂ ਕਰਵਾਉਣਾ ਨਾ, ਤਾਂ ਮੈਂ ਉਹ ਮਾਂ ਬਾਪਾਂ ਨੂੰ ਇੱਕੋ ਗੱਲ ਕਹਿੰਦੀ ਆ ਵੀ ਜਿੰਨਾ ਚਿਰ ਤੁਹਾਨੂੰ ਸਾਂਭਦੇ ਨਹੀਂ, ਤੁਸੀਂ ਓਨਾ ਚਿਰ ਪ੍ਰਾਪਰਟੀ ਕਿਸੇ ਦੇ ਨਾਂ ਨਾ ਕਰਾਓ। ਜੇ ਤੁਹਾਨੂੰ ਸਾਂਭੇ ਨਹੀਂ ਰਹੇ, ਜੇ ਤੁਸੀਂ ਕਰਵਾਉਣੀ ਹੈ ਤਾਂ ਬਰੋਬਰ ਹੀ ਆਪਦੇ ਪੁੱਤਾਂ ਨੂੰ ਰੱਖੋ, ਵੀ ਕਿਤੇ ਵੀ ਫਰਕ ਨਾ ਕਰੋ, ਚਾਹੇ ਦੋ ਪੁੱਤ ਨੇ ਚਾਹੇ ਚਾਰ ਪੁੱਤ ਨੇ, ਵੀ ਉਹਨਾਂ ਨੂੰ ਬਣਦਾ ਹਿੱਸਾ ਉਹਨਾਂ ਦਾ ਬਰੋਬਰ ਹੀ ਦਿਆ ਜਾਵੇ। ਕਈ ਮਾਵਾਂ ਕਰਦੀਆਂ ਨੇ, ਇੱਕ ਪੁੱਤ ਨੂੰ ਤਾਂ ਜ਼ਿਆਦਾ ਹੱਕ ਦੇ ਦਿੰਦੀਆਂ ਨੇ, ਇੱਕ ਨੂੰ ਥੋੜਾ, ਪਰ ਸਾਡੇ ਭਾ ਦਾ ਸਾਨੂੰ ਕੋਈ ਹੱਕ ਨਹੀਂ ਮਿਲਿਆ, ਕੋਈ ਹੱਕ ਨਹੀਂ ਮਿਲਿਆ ਸਾਨੂੰ।
ਜੀ, ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਤੇ ਆਪਣੀ ਜ਼ਿੰਦਗੀ ਦੀ ਕਹਾਣੀ ਸਾਡੀ ਆਡੀਅੰਸ ਦੇ ਰੂਬਰੂ ਕੀਤੀ।
Thank you.
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।